ਮੋਗਾ ਦੇ ਵਿੱਚ ਜਿਹੜੀ ਘਟਨਾ ਵਾਪਰੀ, ਉਹ ਇੱਕ ਡਾਕਟਰ ਸਾਹਿਬ 'ਤੇ ਜਿਹੜੀਆਂ ਗੋਲੀਆਂ ਚੱਲੀਆਂ, ਉਹ ਵੀ ਕੁਛ ਇੱਦਾਂ ਦਾ ਹੀ ਮਾਮਲਾ ਸੀਗਾ। ਉਹ ਮਸ਼ਹੂਰ ਹੈਗੀ ਹੈ ਐਕਟਰ ਤਾਨੀਆ, ਉਹਦੇ ਪਿਤਾ ਜੀ ਸੀਗੇ ਅਤੇ ਉੱਥੇ ਵੀ ਬੜੇ ਕਹਿ ਲਓ ਕਿ ਤੁਸੀਂ ਆਰਾਮ ਨਾਲ ਆਏ ਆ, ਗੋਲੀਆਂ ਚਲਾ ਗਏ ਆ। ਇਹ ਮਾਹੌਲ ਦੀ ਜਿੰਨੀ ਕੁ ਚਰਚਾ ਕਰ ਲਈਏ ਅੱਜ ਕੱਲ੍ਹ ਦੇ, ਮੈਨੂੰ ਲੱਗਦਾ ਘੱਟ ਹੀ ਹੈ। ਨਵਾਂ ਨਵਾਂ ਹੀ ਕੁਛ ਅਜੂਬਾ ਵਾਪਰ ਰਿਹਾ।
ਦੇਖੋ, ਬੜੀ ਇਹ ਵੀ ਹਿਰਦੇ ਵੇਦਕ ਘਟਨਾ ਸੀ। ਇਹਦਾ ਤੁਸੀਂ ਦੇਖਿਆ ਹੋਣਾ CCTV ਜਾਂ ਉਹ ਸਾਰਾ ਘਟਨਾ ਨੂੰ ਜੋੜ ਕੇ ਜਿਹੜਾ ਪ੍ਰਕਰਨ ਇਹ, ਤਾਂ ਦੋ ਬੰਦੇ ਆਉਂਦੇ ਆ। ਹੁਣ ਡਾਕਟਰ ਦੀ ਕਲੀਨਿਕ ਦੇ ਵਿੱਚ ਕੋਈ ਆਇਆ ਮਰੀਜ਼ ਬਣ ਕੇ, ਪਹਿਲੀ ਗੱਲ ਤੇ ਇਹ ਨਾ ਕਿ ਡਾਕਟਰ ਦਾ ਇੱਕ ਵਿਸ਼ਵਾਸ ਹੁੰਦਾ ਕਿ ਮੇਰੇ ਕੋਲ ਕੋਈ ਦੁਖੀ ਆਇਆ, ਚੱਲ ਕੇ ਮਰੀਜ਼ ਆਇਆ, ਫਿਰ ਉਹ ਚੈੱਕਅਪ ਦੇ ਬਹਾਨੇ ਬਹਿੰਦਾ, ਇੱਕ ਕੋਲ ਖਲੋਤਾ ਰਹਿੰਦਾ।
ਜੀ। ਹੂੰ
ਜਿਸ ਵੇਲੇ ਉਹ ਸ਼ਾਇਦ ਪੈਰ ਦੀ ਅਲਰਜੀ ਕਹਿੰਦਾ ਕਿ ਕੁਛ ਇਸ ਤਰ੍ਹਾਂ ਦੀ ਗੱਲ ਹੈ, ਉਹ ਜਦੋਂ ਝੁੱਕ ਕੇ ਐਦਾਂ ਕਰਕੇ, ਹੁਣ ਡਾਕਟਰ ਦੇਖਦਾ ਹੀ ਹੈ ਥੱਲੇ ਟਾਰਚ ਵਗੈਰਾ ਜਗਾ ਕੇ, ਉਹ ਜਦੋਂ ਝੁਕਿਆ ਤੇ ਉਸ ਵੇਲੇ ਫਿਰ ਗੋਲੀਆਂ ਮਾਰੀਆਂ ਨਾ।
ਹੂੰ। ਜੀ ਜੀ। ਹੂੰ।
ਉਹ ਜਿਹੜੀ ਇੱਕ ਗੋਲੀ ਸੀ ਉਹ ਤੇ ਡਾਕਟਰ ਸਾਹਿਬ ਦੇ ਪਾਰ ਲੰਘ ਗਈ, ਪਿੱਛੋਂ ਵੱਜੀਆਂ ਨਾ,
ਜੀ।
ਇੱਕ ਗੋਲੀ ਵਿੱਚ ਅੜ ਗਈ, ਜਿਹਦੇ ਕਰਕੇ ਦੱਸਦੇ ਆ ਕਿ ਲੀਵਰ ਵਗੈਰਾ ਜਿਹੜੇ ਹਨ, ਅੰਦਰਲੇ ਔਰਗਨ ਜਿਹੜੇ ਹੁੰਦੇ ਨੇ ਆਪਣੇ, ਵੀ ਇਹ ਕਾਫੀ ਲੀਵਰ ਡੈਮੇਜ ਹੋ ਗਿਆ।
ਹੂੰ। ਜੀ ਜੀ। ਹੂੰ।
ਹੁਣ ਸੁਖਮ ਸਾਹਿਬ, ਉਸ ਤੋਂ ਬਾਅਦ ਜੋ ਇਹ ਡਾਕਟਰ ਸਾਹਿਬ ਨੇ, ਤਾਨੀਆ ਦੇ ਪਿਤਾ ਜੀ, ਹਾਲਾਂਕਿ ਆਪਾਂ ਬਹੁਤਾ ਨਹੀਂ ਜਾਵਾਂਗੇ, ਇਹਨਾਂ ਦੀ ਨਿਜਤਾ ਦਾ ਖਿਆਲ ਰੱਖਾਂਗੇ, ਕਿਉਂਕਿ ਖੁਦ ਉਹ ਕੁੜੀ ਨੇ ਅਪੀਲ ਕੀਤੀ ਆ ਮੀਡੀਆ ਨੂੰ ਕਿ ਭਾਈ ਥੋੜ੍ਹਾ ਜਿਹਾ ਸਾਡਾ ਹਿਸਾਬ ਕਿਤਾਬ ਰੱਖੋ।
ਜੀ ਜੀ, ਬਿਲਕੁਲ। ਹੂੰ। ਜੀ, ਚਾਹੀਦਾ ਵੀ ਹੈ, ਜ਼ਰੂਰੀ ਹੈ।
ਹੁਣ ਉਹ ਡਾਕਟਰ ਜ਼ਿੰਦਗੀ ਤੇ ਮੌਤ ਦੇ ਵਿਚਾਲੇ ਝੂਲਦਾ ਪਿਆ।
ਹੂੰ।
ਕੱਲ੍ਹ ਸਿਹਤ ਮੰਤਰੀ ਉੱਥੇ ਆਏ ਸਨ ਖੁਦ ਡਾਕਟਰ ਬਲਵੀਰ ਜੀ, ਕਿਉਂਕਿ ਉਹ ਡਾਕਟਰ ਨੇ ਪੇਸ਼ੇ ਤੋਂ, ਇਹ ਵੀ ਡਾਕਟਰ ਨੇ ਪੇਸ਼ੇ ਤੋਂ, ਤਾਂ ਚਲੋ ਉਹਨਾਂ ਦਾ ਆਉਣਾ ਬਣਦਾ ਸੀ, ਅੱਛੀ ਗੱਲ ਆ, ਪਰ ਉਹਨਾਂ ਨੂੰ ਕੁਝ ਗੱਲਾਂ ਦੇ ਜਵਾਬ ਤੇ ਦੇਣੇ ਚਾਹੀਦੇ ਆ ਕਿ ਭਾਈ ਜੇ ਡਾਕਟਰ ਕਲੀਨਿਕ ਦੇ ਵਿੱਚ ਸੇਫ ਨਹੀਂ, ਕਾਰੋਬਾਰੀ ਆਪਣੀ ਦੁਕਾਨ ਦੇ ਵਿੱਚ ਸੇਫ ਨਹੀਂ, ਬੰਦਾ ਆਪਣੇ ਘਰ ਦੇ ਵਿੱਚ ਸੇਫ ਨਹੀਂ।
ਜੀ। ਹੂੰ ਹੂੰ। ਹੂੰ।
ਉਹ ਮੋਗੇ ਦੇ ਵਿੱਚ ਮਾਰਿਆ ਸੀਗਾ ਨਾ ਕਾਂਗਰਸੀ ਆਗੂ, ਘਰ ਵੜ ਕੇ ਮਾਰਿਆ ਸੀ ਉਹਨਾਂ ਨੇ, ਠੀਕ ਹੈ ਜੀ।
ਜੀ ਜੀ।
ਮਤਲਬ ਕਿ ਸਰਕਾਰ ਦੇ ਇਸ ਰਾਜ ਭਾਗ ਦੇ ਵਿੱਚ ਬੰਦਾ ਸੇਫ ਕਿੱਥੇ ਆ?
ਹੂੰ।
ਜੇਲ੍ਹਾਂ ਦੇ ਵਿੱਚ ਵੀ ਬੰਦਾ ਸੇਫ ਨਹੀਂ ਹੈਗਾ ਸਾ, ਕਿਉਂਕਿ ਜੇਲ੍ਹਾਂ ਦੇ ਵਿੱਚ ਵੀ ਗੈਂਗਵਾਰ ਹੋਈ ਸਾਡੇ, ਜਿੱਥੇ ਬੰਦੇ ਮਰੇ।
ਬਿਲਕੁਲ ਬਿਲਕੁਲ। ਹੂੰ। ਜੀ ਜੀ।
ਮਤਲਬ ਕਿ ਇਸ ਤਰ੍ਹਾਂ ਦੀ ਹਾਲਤ ਹੋਈ ਪਈ ਆ ਕਿ ਕੋਈ ਵੀ ਬੰਦਾ, ਅਸੀਂ ਅੱਗੇ ਗੱਲਾਂ ਕਰਦੇ ਪਏ ਸਾਂ ਕਿ ਬਈ ਬੰਦਾ ਆਪਦੇ ਆਪ ਤੇ ਮਾਣ ਨਾ ਕਰੇ ਕਿ ਮੈਂ ਬਹੁਤ ਤਗੜਾ ਜੀ, ਫਲਾਂ ਢਮਕਾ, ਨਹੀਂ, ਤੁਸੀਂ ਉਦੋਂ ਤੱਕ ਸੇਫ ਹੋ ਜਦੋਂ ਤੱਕ ਤੁਹਾਨੂੰ ਕੋਈ ਮਾਰਨ ਨਾ ਆਇਆ।
ਹੂੰ। ਪਤਾ ਹੀ ਨਹੀਂ ਲੱਗਦਾ ਕੁਛ। ਹੂੰ, ਬਿਲਕੁਲ ਜੀ, ਉਦੋਂ ਕੋਈ ਜ਼ੋਰ ਨਹੀਂ ਚੱਲਦਾ।
ਜਿੱਦਣ ਉਹ ਆ ਗਿਆ, ਤੁਹਾਨੂੰ ਨਾ ਸਰਕਾਰ ਬਚਾ ਸਕਦੀ ਹੈ ਤੇ ਨਾ ਤੁਹਾਨੂੰ ਕਿਸੇ ਨੇ ਹੋਰ ਨੇ ਬਚਾਉਣਾ।
ਹੂੰ।
ਯਾਨੀ ਇਹਦਾ ਮਤਲਬ ਹੈ ਕਿ ਤੁਸੀਂ ਕਾਤਲ ਦੇ ਰਹਿਮੋ ਕਰਮ ਤੇ ਸੇਫ ਹੋ।
ਸੇਫ ਹੋ, ਬਿਲਕੁਲ।
ਜੇ ਉਹਨੇ ਕਿਹਾ ਕਿ ਹਾਂ ਹਾਲੇ ਜਿਉਣ ਦਿਓ ਯਾਰ, ਤੇ ਜੇ ਉਹ ਆ ਗਿਆ ਤੇ ਉਹਨੂੰ ਕੋਈ ਡਰ ਨਹੀਂ ਹੈ, ਨਾ ਫੜੇ ਜਾਣ ਦਾ ਡਰ ਹੈ, ਨਾ ਉਸਨੂੰ ਮਤਲਬ ਕਿ ਸਜ਼ਾ ਦਾ ਡਰ ਹੈ, ਕੋਈ ਡਰ ਭੈ ਹੀ ਨਹੀਂ ਹੈ।
ਹੂੰ। ਜੀ। ਹੂੰ।
ਤੇ ਮਾਮਲਾ ਇਹ ਵੀ ਹੁਣ ਦੇਖੋ ਜੁੜਦਾ ਜਾ ਕੇ ਇਹਦੇ 'ਚ ਨਾ, ਇੱਕ ਮੈਂ ਖਬਰ ਕੱਲ ਵੇਖੀ ਸੀ ਕਿ ਸ਼ਹਿਜ਼ਾਦ ਭੱਟੀ ਹੋਰਾਂ ਦਾ ਵੀ ਜ਼ਿਕਰ ਆਉਂਦਾ
ਹੂੰ।
ਕਿ ਉਹਨਾਂ ਨੇ ਐਕਸਟੋਰਸ਼ਨ ਵਾਸਤੇ ਸ਼ਾਇਦ ਪਹੁੰਚ ਕੀਤੀ।
ਜੀ।
ਦੂਜੇ ਪਾਸੇ ਕੁਝ ਰਿਪੋਰਟਾਂ ਇਹ ਕਹਿੰਦੀਆਂ ਨੇ ਕਿ ਮਾਝੇ ਦੇ ਇੱਕ ਗੈਂਗ ਨੇ ਇਹਨਾਂ ਤੋਂ ਅੱਜ ਤੋਂ ਕੋਈ 2-2.5 ਸਾਲ ਪਹਿਲਾਂ ਪੈਸੇ ਮੰਗੇ ਸਨ।
ਜੀ ਜੀ।
ਉਹ ਪੈਸੇ ਇਹਨਾਂ ਨੇ ਨਹੀਂ ਦਿੱਤੇ ਤੇ ਉਲਟਾ ਮਤਲਬ ਪੁਲਿਸ ਪ੍ਰਸ਼ਾਸਨ ਨੇ ਇੱਕ ਗਨਮੈਨ ਦਿੱਤਾ ਸੀਗਾ।
ਜੀ।
ਜਿਸ ਵੇਲੇ ਗਨਮੈਨ ਦੇ ਦਿੱਤਾ ਤੇ ਉਹ ਗਨਮੈਨ ਹੁਣ ਇਹਨਾਂ ਨੇ ਕਿਤੇ ਜਾ ਕੇ ਵਾਪਸ ਲੈ ਲਿਆ।
ਜੀ।
ਹੁਣ ਸਵਾਲ ਤੇ ਡਾਕਟਰ ਬਲਬੀਰ ਜੀ ਨੂੰ ਇਹ ਵੀ ਹੋਏਗਾ ਕਿ ਕੀ ਤੁਹਾਡੇ ਕੋਲ ਇਸ ਤਰ੍ਹਾਂ ਦੀ ਇਨਪੁਟ ਸੀ ਕਿ ਨਹੀਂ ਜੀ ਹੁਣ ਡਾਕਟਰ ਸਾਹਿਬ ਨੂੰ ਕੋਈ ਥ੍ਰੈਟ ਨਹੀਂ ਹੈ?
ਬਿਲਕੁਲ।
ਤੇ ਜੇ ਉਹ ਸੀ, ਮੰਨ ਲਓ ਤੁਹਾਡੇ ਕੋਲ ਕੁਝ ਇਸ ਤਰ੍ਹਾਂ ਦੀ ਰਿਪੋਰਟ ਸੀਗੀ CID ਦੀ ਜਾਂ ਖੁਫੀਆ, ਤਾਂ ਫਿਰ ਗਲਤ ਸਾਬਤ ਹੋਈ ਹੈ।
ਜੀ। ਹੂੰ, ਫਿਰ ਗਨਮੈਨ ਵਾਪਸ ਕਿਉਂ ਲੈ ਲਿਆ?
ਗਨ ਬਿਲਕੁਲ ਸਿਕਿਉਰਿਟੀ ਦੇ ਮਾਮਲੇ ਦੇ ਵਿੱਚ ਤੁਸੀਂ ਦੇਖੋਗੇ, ਜਿਵੇਂ ਆਪਾਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਦਾ ਮਸਲਾ ਦੇਖ ਲਈਏ ਜਾਂ ਹੋਰ ਕਈ ਮਿਸਾਲਾਂ ਤੁਹਾਨੂੰ ਮਿਲ ਜਾਣਗੀਆਂ, ਤਾਂ ਉਹਦੇ ਵਿੱਚ ਇਹ ਚੀਜ਼ ਜਿਹੜੀ ਆ ਉਹ ਸਰਕਾਰ ਦੇ ਪੱਲੜੇ ਦੇ ਵਿੱਚ ਤੁਲਦੀ ਆ, ਇਹਨਾਂ ਦੇ ਖਾਤੇ 'ਚ ਬੋਲਦੀ ਆ ਕਿ ਗਨਮੈਨ ਤੁਸੀਂ ਇੱਕ ਦਿੱਤਾ ਕਿਸੇ ਬੰਦੇ ਨੂੰ, ਜੇ ਦਿੱਤਾ ਤੇ ਉਹਨੂੰ ਵਾਪਸ ਕਿਉਂ ਲੈ ਲਿਆ?
ਜੀ। ਹੂੰ। ਬਿਲਕੁਲ ਜੀ। ਹੂੰ। ਹੂੰ।
ਤੇ ਜੇ ਆਧਾਰ ਕੋਈ ਤੁਹਾਡੇ ਕੋਲ ਖੁਫੀਆ ਤੌਰ ਤੇ ਸੀ ਤਾਂ ਉਹ ਤਾਂ ਤੁਹਾਡਾ ਆਧਾਰ ਹੀ ਗਲਤ ਸਾਬਤ ਹੋਇਆ ਨਾ।
ਬਿਲਕੁਲ ਬਿਲਕੁਲ ਜੀ, ਹਾਂ। ਇੱਕ ਮਿੱਤਰ ਕਹਿ ਰਹੇ ਨੇ PB 31 ਜੀ, ਕਹਿੰਦੇ ਵੀ ਨਸ਼ਾ ਮੁਕਤ ਕਰਦੇ ਕਰਦੇ ਕਹਿੰਦੇ ਬੰਦੇ ਮੁਕਤ ਪੰਜਾਬ ਨਾ ਬਣ ਜਾਵੇ ਕਹਿੰਦੇ ਕਿਤੇ। ਔਰ ਇੱਕ ਮਿੱਤਰ ਰਾਜ ਕੁਮਾਰ ਜੀ ਕਹਿ ਰਹੇ ਸੀ ਕਿ ਯੂਪੀ ਬਿਹਾਰ ਵਾਲਾ ਕਹਿੰਦੇ ਹਾਲ ਹੋ ਗਿਆ। ਤੇ ਇੱਕ ਪਿੱਛੇ ਮਿੱਤਰ ਹੋਰ ਸੀ, ਨਾਮ ਉਹਨਾਂ ਦਾ ਪਿੱਛੇ ਰਹਿ ਗਿਆ, ਉਹ ਕਹਿੰਦੇ ਮੈਂ ਯੂਪੀ 'ਚ ਰਹਿ ਰਿਹਾ ਤੇ ਯੂਪੀ ਕਹਿੰਦੇ ਪੰਜਾਬ ਨਾਲੋਂ ਸੇਫ ਹੈ।
ਸਰ ਯੂਪੀ ਵਾਲਿਆਂ ਨੇ ਤੁਸੀਂ ਦੇਖੋ ਨਾ ਕਿ ਬਦਮਾਸ਼ ਤੇ ਇਸ ਤਰ੍ਹਾਂ ਠੀਕ ਕੀਤੇ, ਹਾਲਾਂਕਿ ਇਨਕਾਊਂਟਰ ਵਗੈਰਾ ਜਿਹੜੇ ਤੁਹਾਨੂੰ ਪਤਾ ਵਿਵਾਦਤ ਹੋ ਜਾਂਦਾ ਵਿਸ਼ਾ।
ਹੂੰ।
ਮੈਂ ਇੱਕ ਬਦਮਾਸ਼ ਦੀ ਵੀਡੀਓ ਦੇਖੀ ਸੀ ਕਿ ਉਹ ਪੇਸ਼ ਹੋਣ ਆਇਆ, ਭਗੌੜਾ ਹੋਏਗਾ ਨਾ, ਵਾਂਟਡ ਹੋਏਗਾ, ਥਾਣੇ ਦੇ ਵਿੱਚ ਉਹ ਕੱਲਾ ਨਹੀਂ ਸੀ ਗਿਆ ਸੂਖਮ ਸਾਹਿਬ, ਉਹਨੇ ਆਪਦੇ ਘਰ ਦੇ ਅੱਗੇ ਲਾਏ, ਘਰ ਵਾਲੀ ਉਹਦੀ ਅੱਗੇ, ਪਿੱਛੇ ਉਹਨੇ ਹੱਥ ਖੜੇ ਕੀਤੇ ਵੀ ਕਿਤੇ ਥਾਣੇ ਵੜਦਿਆਂ ਗੋਲੀ ਨਾ ਮਾਰ ਦੇਣ।
ਜੀ। ਹੂੰ। ਹੂੰ, ਦੇਖੋ।
ਆਪਦੀ ਘਰ ਵਾਲੀ ਨੂੰ ਅੱਗੇ ਲਾ ਕੇ ਜਾ ਕੇ ਪੇਸ਼ ਹੋਇਆ, ਹਿਸਾਬ ਲਾ ਲਓ ਇੰਨਾ ਖੌਫ।
ਹੂੰ। ਜੀ।
ਤੇ ਮੇਰੇ ਖਿਆਲ ਦੇ ਨਾਲ ਕਦੇ ਕਦੇ ਮੈਨੂੰ ਇਉਂ ਲੱਗਦਾ ਕਿ ਦੇਖੋ ਜਿਹੜਾ ਅਮਨ ਕਾਨੂੰਨ ਦਾ ਮਸਲਾ ਹੁੰਦਾ ਹੈ ਨਾ ਸੁਖਮ ਸਾਹਿਬ, ਇਹ ਸਭ ਤੋਂ ਅਹਿਮ ਹੁੰਦਾ ਸਾਰੇ ਬੰਦਿਆਂ ਵਾਸਤੇ।
ਹੂੰ। ਜੀ।
ਮੇਰੇ ਖਿਆਲ ਦੇ ਨਾਲ ਜੇਬ ਵੀ ਜਿਹੜੀ ਉਹ ਜਾਨ ਤੋਂ ਬਾਅਦ ਆਉਂਦੀ ਆ, ਜੱਜਾ ਜਾਨ ਤੇ ਜੱਜਾ ਜੇਬ।
ਹੂੰ।
ਜਾਨ ਪਹਿਲੀਆਂ ਚ ਆਉਂਦੀ, ਜਾਨ ਹੈ ਤਾਂ ਜਹਾਨ ਹੈ।
ਜਹਾਨ, ਬਿਲਕੁਲ ਜੀ।
ਹਰੇਕ ਬੰਦਾ ਇਹ ਗੱਲ ਸੋਚੇਗਾ ਕਿ ਯਾਰ ਜੇ ਜ਼ਿੰਦਗੀ ਨਹੀਂ ਤੇ ਫਿਰ ਜੇਬ ਨੂੰ ਕੀ ਕਰੋਗੇ?
ਹੂੰ। ਕੀ ਕਰੋਗੇ, ਬਿਲਕੁਲ।
ਪੈਸਾ ਧੇਲਾ ਜਿਹੜਾ ਹੈ ਉਹ ਤੇ ਬਾਅਦ ਦੀ ਗੱਲ ਆ।
ਹੂੰ।
ਇਹਦਾ ਮਤਲਬ ਇਹ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹੀ ਹਾਲ ਰਹਿੰਦੇ ਆ, ਭਾਰਤੀ ਜਨਤਾ ਪਾਰਟੀ ਵਾਸਤੇ ਇਹ ਚੀਜ਼ ਜਿਹੜੀ ਆ ਉਹ ਰਾਜਨੀਤਿਕ ਤੌਰ ਤੇ ਫਾਇਦੇਮੰਦ ਹੋਏਗੀ।
ਹੂੰ। ਜੀ ਜੀ।
ਕਿਉਂ? ਕਿਉਂਕਿ ਦੂਜਿਆਂ ਨੂੰ ਅਜਮਾ ਹੀ ਬੈਠੇ ਆ ਲੋਕ, ਤੇ ਯੂਪੀ ਦੀ ਮਿਸਾਲ ਉਹਨਾਂ ਦੇ ਸਾਹਮਣੇ ਆ।
ਹੂੰ, ਬਿਲਕੁਲ।
ਇਹ ਗੱਲ ਮੈਂ ਜਦੋਂ ਵੀ ਕਹਿੰਦਾ ਨਾ, ਕੁਝ ਲੋਕਾਂ ਨੂੰ ਇਹ ਲੱਗਦਾ ਕਿ ਸ਼ਾਇਦ ਯਾਰ ਮੈਂ ਵੀ ਖੈਰ ਖਵਾਹ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਰਾਜ ਆ ਜਾਵੇ।
ਜੀ।
ਅਸੀਂ ਫੈਕਚੁਅਲੀ ਗੱਲ ਇਹ ਕਰਦੇ ਹਾਂ ਤਥਾਤਮਕ ਕਿ ਲੋਕ ਜਿਹੜੇ ਆ ਨਾ, ਜਦੋਂ ਅਸੀਂ ਉਹਨਾਂ ਦੇ ਨਾਲ ਇਹੋ ਜਿਹੇ ਗੱਲਬਾਤ ਮੁੱਦੇ ਦੀ ਕਰਦੇ ਹਾਂ, ਇਹੋ ਜਿਹੇ ਮੁੱਦੇ ਤੇ ਗੱਲਬਾਤ ਕਰਦੇ ਹਾਂ, ਤਾਂ ਉਹ ਮਿਸਾਲ ਯੂਪੀ ਦੀ ਚੁੱਕ ਕੇ ਪੇਸ਼ ਕਰਦੇ ਨੇ ਜਿਹੜੇ ਪੜ੍ਹੇ ਲਿਖੇ ਨੇ।
ਹੂੰ। ਆਹ ਦੇਖੋ, ਆਪਣੇ ਸਾਹਮਣੇ ਵੀ ਕਰ ਰਹੇ ਨੇ, ਬਿਲਕੁਲ।
ਤਾਂ ਬਿਲਕੁਲ ਇਹੀ ਮੈਂ ਕਹਿ ਰਿਹਾ, ਤੇ ਇਹੀ ਚੀਜ਼ ਹੁੰਦੀ ਹੈ ਕਿ ਹੇਠਲੇ ਪੱਧਰ ਤੇ ਜਦੋਂ ਚਰਚਾ ਚੱਲਣ ਲੱਗ ਜਾਂਦੀ ਹੈ ਸੁਖਮਨ ਸਾਹਿਬ, ਤਾਂ ਫਿਰ ਹੌਲੀ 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 ਸਿਆਸੀ ਤੌਰ ਤੇ ਇਹਨਾਂ ਗੱਲਾਂ ਦਾ ਜਿਹੜਾ ਲਾਭ ਹੈ ਨਾ, ਉਹ ਮਿਲਣਾ ਸਟਾਰਟ ਹੋ ਜਾਂਦਾ ਜੀ।
ਜੀ ਜੀ। ਹੂੰ। ਜੀ ਜੀ। ਮਨਦੀਪ ਬਾਈ, ਬਹੁਤ ਬਹੁਤ ਸ਼ੁਕਰੀਆ ਜੀ, ਦੁਬਾਰਾ ਫਿਰ ਕੰਟਰੀਬਿਊਸ਼ਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਹੁਣ ਯੂਪੀ ਸਰਕਾਰ ਦੀ ਗੁੰਡਾਗਰਦੀ ਬਹੁਤ ਹੈ, ਕੋਈ ਯੂਪੀ ਦੀ ਖਬਰ ਵੀ ਬਾਹਰ ਨਹੀਂ ਦੱਸ ਸਕਦਾ ਕਿ ਅੱਜ ਯੂਪੀ 'ਚ ਕੀ ਹੋਇਆ। ਗੁਰਬਿੰਦਰ ਜੀ ਕਹਿ ਰਹੇ ਨੇ ਚਲੋ <clears throat> ਕੁਝ ਕੰਟਰੋਲ ਤੇ ਹੋਇਆ, ਇਹ ਤੇ ਮੰਨਣਯੋਗ ਗੱਲ ਹੈਗੀ ਆ। ਚਲੋ ਆਪਾਂ ਥੋੜ੍ਹਾ ਜਿਹਾ ਇਹਨਾਂ ਖਬਰਾਂ ਤੋਂ ਹਟ ਕੇ ਥੋੜ੍ਹਾ ਰਾਜਨੀਤੀ ਵਾਲੇ ਪਾਸੇ ਆਉਣੇ ਹਾਂ, ਕਿਉਂਕਿ ਉਹ ਵੀ ਬੜੀਆਂ ਜ਼ਰੂਰੀ ਖਬਰਾਂ ਨੇ। ਮਿੰਟੂ ਜੀ, ਮਜੀਠੀਆ ਸਾਹਿਬ ਦੀ ਗੱਲ ਮੈਨੂੰ ਲੱਗਦਾ ਕਿ